Vlog Veerpal Kaur, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਲਓ ਜੀ, ਇਹ ਆਪਾਂ ਕੱਲ੍ਹ ਬਣਾਇਆ ਸੀ ਬਰਗਰ, ਉਹ ਮੈਗੀ ਪਾ ਕੇ ਕੁਲਚਾ, ਤੇ ਮੈਗੀ ਆਪਣੇ ਕੋਲ ਖਤਮ ਆ, ਤੇ ਅੱਜ ਆਪਾਂ ਮਕਰੋਨੀ ਬਣਾ ਕੇ ਤੜਕਾ ਲਾ ਕੇ ਮਕਰੋਨੀ ਨੂੰ ਫਿਰ ਉਹਦੇ ਵਿੱਚ ਪਾਵਾਂਗੇ। ਤੇ ਇਹ ਆਪਾਂ ਉਬਾਲ ਕੇ ਗਰਮ ਪਾਣੀ 'ਚ ਰੱਖ ਲਈ ਆ। ਲਓ ਜੀ, ਟਾਈਮ ਵੱਜ ਗਿਆ ਗਿਆਰਾਂ, ਗਿਆਰਾਂ ਵੱਜ ਗਏ ਤੇ ਗਿਆਰਾਂ ਵਜੇ ਆਪਾਂ ਬਲੌਗ ਕਰ ਲਿਆ ਸ਼ੁਰੂ। ਲਓ ਜੀ, ਆਪਾਂ ਕੰਮ ਧੰਦੇ ਲੈ ਨਿਬੇੜ ਤੇ ਆਪਣਾ ਰਹਿ ਕੇ ਪੋਚੇ ਲਾਉਣ ਵਾਲੇ, ਤੇ ਇਕੱਲੇ ਪੋਚੇ ਦਾ ਕੰਮ ਰਹਿ ਗਿਆ, ਤੇ ਵਿਹੜਾ ਵਗੈਰਾ ਆਪਾਂ ਧੋ ਲਿਆ। ਇੱਧਰ ਆਪਾਂ ਟੂਟੀ ਛੱਡਤੀ ਪਾਣੀ ਨੂੰ ਪੋਚੇ ਨੂੰ, ਤੇ ਕੱਪੜੇ ਆਪਣੇ ਸੁੱਕ ਗਏ, ਆਪਾਂ ਅੰਦਰ ਰੱਖ ਲਏ। ਆਪਾਂ ਜਿਹੜਾ ਸੂਟ ਪਾਉਣਾ ਬਾਹਰ ਪਿਆ ਗਾ। ਇਹ ਮੇਜ਼ ਕਵਰ ਆ, ਇਹ ਟਾਵਲ ਧੋਣ ਵਾਲੇ ਸੀ, ਇਹ ਧੋ ਲਏ। ਬੈੱਡ ਸ਼ੀਟ ਨੂੰ ਤਾਂ ਵੈਸੇ ਕੱਲ੍ਹ ਵਿਛਾਈ ਸੀਗੀ ਤੇ ਪਤਾ ਨਹੀਂ ਮੈਨੂੰ ਤਾਂ ਮੈਂ ਅੱਜ ਬਦਲਤੀ, ਕਿ ਜਿੱਥੇ ਮੈਂ ਸਾਰਾ ਦਿਨ ਜਿਹੜੇ ਰੂਮ 'ਚ ਬਹਿਣਾ ਹੋਵੇ ਨਾ, ਫਿਰ ਉਹਦੇ 'ਚ ਥੋੜ੍ਹੀ ਡਾਰਕ ਹੀ ਚੱਲਦੀ, ਫਿੱਕੀ ਦਾਗ ਜਿਹੇ ਲੱਗੇ, ਮਾੜਾ ਜਿਹਾ ਕੁਛ ਡੁੱਲ ਜਾਵੇ ਦਾਗ ਲੱਗ ਜਾਂਦੇ ਆ। ਤੇ ਚੋਗਾ ਵਗੈਰਾ ਆਪਾਂ ਪਾ ਦਿੱਤਾ ਹੈਗਾ, ਤੇ ਆਪਾਂ ਪੈਰਦਾਨ ਵੀ ਧੋਣ ਵਾਲਾ ਸੀ ਆਪਣਾ, ਇਹ ਵੀ ਆਪਾਂ ਧੋਤਾ ਅੱਜ। ਇਹਦਾ ਜਿੱਦਾਂ ਆਪਾਂ ਵਿਹੜਾ ਧੋਣੇ, ਵੈਸੇ ਆਪਾਂ ਨਾਲ ਹੀ ਧੋ ਦਿੰਦੇ ਹੁੰਦੇ ਆ, ਤੇ ਇਹ ਧੋ ਦਿੱਤਾ ਹੈਗਾ। ਤੇ ਅੱਜ ਆਪਾਂ ਧੋਤਾ ਵਿਹੜਾ। ਦੇਖੋ ਜੀ, ਆਪਣੀ ਦੁਪਹਿਰ ਖੜੀ ਕਿੰਨੇ ਸੋਹਣੇ ਫੁੱਲ ਕੱਢੀ ਬੈਠੀ ਆ। ਇਹ ਬਲੌਗ ਤੁਹਾਨੂੰ ਪਤਾ ਵੀ veerpal kaur ਤੇ ਆਪਾਂ ਪਾਵਾਂਗੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਤੇ ਵੱਧ ਤੋਂ ਵੱਧ ਮੇਰੀਆਂ ਭੈਣਾਂ ਆਪਣੇ ਨਾਲ ਜੁੜੋ। ਲਓ ਜੀ, ਦੇਖੋ, ਇਹ ਤੁਹਾਨੂੰ ਦੁਪਹਿਰ ਖਿੜੀ ਦਿਖਾਤੀ ਆਪਣੀ। ਲਓ ਜੀ, ਤੇ ਪੱਥਰ ਵਗੈਰਾ ਆਪਾਂ ਧੋ ਲਿਆ। ਫੁੱਲ ਦੇਖੋ ਜੀ ਕਿੰਨੇ ਸੋਹਣੇ ਖਿੜੇ ਹੋਏ ਆ ਦੁਪਹਿਰ ਖਿੜੀ ਦੇ। ਪੱਥਰ ਆਪਾਂ ਸਾਰਾ ਧੋ ਲਿਆ ਤੇ ਵਿਹੜਾ ਵੀ ਧੋ ਲਿਆ, ਤੇ ਬਸ ਹੁਣ ਆਪਣੇ ਰਹਿ ਗਏ ਇਕੱਲੇ ਪੋਚੇ ਲਾਉਣ ਵਾਲੇ। ਕੱਪੜੇ ਆਪਾਂ ਸਾਂਭ ਆਂਦੇ, ਤੇ ਫਰਿੱਜ ਵੀ ਆਪਾਂ ਧੋ ਦਿੱਤੀ। ਫਰਿੱਜ ਧੋਤੀ ਨੂੰ ਫਿਰ ਤਾਂ ਕੱਪੜਾ ਵੀ ਆਪਾਂ ਧੋ ਲਿਆ, ਧੋ ਕੇ ਪਾਤਾ ਬਾਹਰ। ਤੇ ਆਪਣੇ ਫਰਿੱਜ ਧੋਤੀ ਨੂੰ ਪੰਜ ਛੇ ਦਿਨ ਹੋ ਗਏ ਸੀਗੇ। ਲਓ ਜੀ, ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ। ਟਾਈਮ ਹੋ ਗਿਆ ਗਿਆਰਾਂ ਵੱਜ ਗਏ ਆ ਤੇ ਬੱਦਲ ਹੋਏ ਪਏ ਆ, ਹਨਾ। ਮੌਸਮ ਠੀਕ ਹੈ ਵੈਸੇ ਹੁਣ, ਇਹ ਨਹੀਂ ਹੈਗਾ ਵੀ ਸੂਰਜ ਆਪਣੀਆਂ ਅੱਖਾਂ 'ਚ ਵੱਜਦਾ ਵਾ, ਸਿਰ 'ਚ ਵੱਜਦਾ, ਸਿਰ ਤਾਂ ਪਤਾ ਵੀ ਗਰਮੀ ਤਾਂ ਹੈਗੀ ਬਹੁਤ ਜ਼ਿਆਦਾ, ਪਰ ਨਹੀਂ ਇੰਨਾ ਨਹੀਂ ਔਖਾ ਲੱਗਦਾ ਹੈਗਾ। ਤੇ ਲਓ ਜੀ, ਕੂੜਾ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਕੂੜੇ ਵਾਲੀ ਆਪਣੀ ਹਟੀ ਵੀ ਆ, ਵੀ ਉਹ ਝੋਨਾ ਲਾਉਂਦੀ ਆ, ਤੇ ਕੂੜਾ ਵਗੈਰਾ ਆਪਾਂ ਸਿੱਟ ਤਾ। ਪਸ਼ੂ ਆਪਣੇ ਇੱਧਰ ਬਰਾਂਡੇ 'ਚ ਬੈਠੇ ਆ। ਸੁੰਬਰ ਸੁਰ ਕੇ ਥਾਂ ਬਹੁਤ ਬਣ ਜਾਂਦਾ, ਡੇਲੀ ਬੋਕਰ ਮਾਰਦੇ ਆ ਆਪਾਂ ਇੱਥੇ ਵੀ ਪਸ਼ੂਆਂ ਦੇ ਵਿੱਚ, ਤੇ ਸਾਰਾ ਆਪਾਂ ਸੁੰਬਰ ਦਿੱਤਾ ਗਾ।
ਠੋਕਰ ਮਾਰਤੀ। ਤੇ ਇੱਧਰ ਆਪਣਾ ਵਿਹੜਾ ਵੀ ਧੋਤਾ। ਚਲੋ ਜੀ, ਹੁਣ ਸਾਰੇ ਤੇ ਕੰਮ ਆਪਣੇ ਨਿਬੜ ਗਿਆ, ਬਸ ਇਕੱਲਾ ਰਹਿ ਗਿਆ ਆਪਣਾ ਪੋਚਾ। ਪੋਚਾ ਲਾ ਕੇ ਆਪਾਂ ਵੀ ਨਹਾ ਲਾਂਗੇ। ਇਹ ਆਪਣੀ ਬੇਰੀ ਆ, ਫਿਰ ਜਦੋਂ ਤੁਹਾਨੂੰ ਹਰੀ ਭਰੀ ਹੋਈ ਤੁਹਾਨੂੰ ਜ਼ਰੂਰ ਦਿਖਾਊਂ। ਪਿੰਡ ਕਾਲੇ ਕੇ 'ਚ ਮੈਂ ਬਹੁਤ ਦਿਖਾਉਂਦੀ ਰਹੀ, ਬਹੁਤ ਜ਼ਿਆਦਾ ਬੇਰ ਸੀਗਾ। ਜਿਹੜੀਆਂ ਤੇ ਮੇਰੀਆਂ ਭੈਣਾਂ ਨੇ ਉਹਦੇ ਵੀਡੀਓ 'ਚ ਦੇਖਿਆ। ਦੇਖੋ ਜੀ, ਹੁਣ ਜਮਾਂ ਵੱਡੀ ਹੋਈ ਆ। ਤੇ ਆਹ ਲੱਗਿਆ ਆਪਣਾ ਸੰਤਰਾ। ਲਓ ਜੀ, ਕਿੰਨਾ ਵਧੀਆ ਮੌਸਮ ਆ। ਤੇ ਇਹ ਆਪਣੇ ਕੇਲੇ ਲੱਗੇ ਆ, ਤੇ ਇੱਕ ਕੇਲਾ ਆਪਣੇ ਮੂਹਰਲੀ ਸਾਈਡ ਉੱਤੇ ਡਿੱਗ ਪਿਆ, ਕਿਉਂਕਿ ਇੱਧਰ ਪਾਣੀ ਰਹਿੰਦਾ ਕਰਕੇ ਥਾਂ ਪੋਲਾ ਤੇ ਬਾਹਲੇ ਕੇਲੇ ਡਿੱਗ ਪੈਂਦੇ ਪੋਲੇ ਥਾਂ ਕਰਕੇ। ਇਹ ਆਪਣੇ ਕੇਲੇ ਲੱਗੇ ਹੋਏ ਆ। ਤੇ ਆਪਣੇ ਅੰਬ ਲੱਗੇ ਆ ਖੇਤ। ਉਹ ਵੈਸੇ ਵੀਡੀਓ ਘੱਟ ਹੀ ਬਣਾਈ ਦੀ ਆ, ਕਿਉਂਕਿ ਉਹਦੇ ਉਹ ਸ਼ਾਮ ਨੂੰ ਲਿਆਉਂਦੇ ਆ, ਫਿਰ ਉਦੋਂ ਨੂੰ ਬਸ ਉਹ ਧੋ ਕੇ ਖਾ ਲਈਦੇ ਆ। ਲਓ ਜੀ, ਇਹ ਆਪਣੇ ਸੰਤਰੇ ਦਾ ਬੂਟਾ ਲੱਗਿਆ ਵਾ, ਨਿੰਬੂ ਦਾ। ਨਿੰਬੂ ਨਹੀਂ ਆਪਣਾ ਕਾਮਯਾਬ ਜਿਹਾ ਹੋਇਆ, ਉਹਨੇ ਲੱਗੇ ਨਹੀਂ। ਵੈਸੇ ਜੇ ਲੱਗੇ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਵੀ। ਫੁੱਲ ਤਾਂ ਲੱਗੇ ਆ, ਦੇਖੋ। ਆਹ ਦੋ ਸੰਤਰੇ ਉਹ ਸੀ ਜਦੋਂ ਆਪਾਂ ਲਿਆ ਸੀਗਾ ਤੇ ਉਦੋਂ ਆਹੀ ਲੱਗੇ ਸੀ, ਬਸ ਇਹ ਚਾਰ ਪੰਜ ਮਹੀਨੇ ਹੋ ਗਏ ਲੱਗਿਆ ਨੂੰ ਇਹਨਾਂ ਨੂੰ। ਤੇ ਆਹ ਡਾਹਣੀ ਜੀ ਆਪਾਂ ਲਿਆ ਕੇ ਲਾਈ ਸੀ, ਖੇਤ ਲੱਗੀ ਸੀਗੀ, ਤੇ ਇਹ ਵੇਖੋ ਕਿੱਡੀ ਵੱਡੀ ਹੋਈ ਪਈ ਹੈ। ਇਹ ਆਪਾਂ ਡਾਹਣੀ ਲਿਆ ਕੇ ਲਾਤੀ ਸੀ, ਕਿਉਂਕਿ ਅਸੀਂ ਵੱਢ ਦਿੰਦੇ ਹਾਂ, ਮੁੜ ਕੇ ਇੱਧਰ ਹੁੰਦੀ ਆ, ਆਪਾਂ ਨੂੰ ਤਣੀ ਆ ਨਾ ਕੱਪੜੇ ਵਾਲੀ ਇੱਧਰ। ਤੇ ਇਹਨੂੰ ਜਿਹੜੇ ਲਾਲ ਜਿਹੇ ਫੁੱਲ ਲੱਗਦੇ ਆ, ਹੈ ਕਿ ਕੋਈ ਫੁੱਲ ਇੱਕ ਅੱਧਾ ਦਿਖਾਵਾਂ ਜੇ ਹੋਇਆ ਤਾਂ। ਹਾਂ, ਨਹੀਂ ਹਜੇ ਖਿੜਿਆ ਨਹੀਂ ਕੋਈ ਫੁੱਲ, ਨਹੀਂ ਮੈਂ ਤੁਹਾਨੂੰ ਦਿਖਾਉਂਦੀ। ਤੇ ਇਹ ਆਪਣੇ ਸੰਤਰੇ ਆ, ਸੰਤਰਿਆਂ ਦੀ ਮੈਂ ਤੁਹਾਨੂੰ ਅਪਡੇਟ ਨਾਲ ਦੀ ਨਾਲ ਦਿਆ ਕਰੂੰਗੀ। ਦੇਖੋ ਜੀ, ਆਪਣੇ ਸੰਤਰੇ ਵੱਡੇ ਹੁੰਦੇ ਜਾਂਦੇ ਆ। ਦੇਖ ਉਹ ਕਹਿੰਦੇ ਹੁਣ ਆਪਾਂ ਇਹ ਬਲੌਗ ਆਪਣਾ ਚੱਲਿਆ ਕਰੂ, ਆਪਾਂ ਇਹਦੇ ਤੇ ਵੀ ਪਾਇਆ ਕਰਾਂਗੇ ਵੀਡੀਓ ਆਪਾਂ ਜਿਵੇਂ ਜਿਵੇਂ ਵੱਡੇ ਹੋਣਗੇ ਆਪਣੇ ਸੰਤਰੇ। ਲਓ ਜੀ, ਚਲੋ ਜੀ, ਹੁਣ ਆਪਾਂ ਲਾ ਲਈਏ ਪੋਚੇ ਤੇ ਬਸ ਤੁਹਾਨੂੰ ਫੇਰ ਮਿਲਦੇ ਆ। ਤੇ ਦੁਪਹਿਰ ਖਿੜੀ ਦੇ ਫੁੱਲ ਆਪਣੇ ਬਹੁਤ ਸੋਹਣੇ ਹੋ ਗਏ, ਮੈਂ ਤੁਹਾਨੂੰ ਫੇਰ ਨੇੜੇ ਜਾ ਕੇ ਦਿਖਾ ਕੇ ਆਉਣੀ ਆ। ਉਹ ਆਪਣਾ ਥੋੜ੍ਹਾ ਜਿਹਾ ਘੱਟ ਖਿੜਿਆ ਫੁੱਲ ਉਹਨੂੰ, ਇਹਨੂੰ ਦੇਖੋ ਬਹੁਤ ਸੋਹਣੇ ਖਿੜਿਆ ਹੋਇਆ ਫੁੱਲ ਦੁਪਹਿਰ ਖਿੜੀ ਦੇ। ਚਲੋ ਜੀ, ਠੀਕ ਆ, ਹੁਣ ਆਪਾਂ ਕੰਮ ਧੰਦੇ ਲਏ ਕੁਛ ਨਿਬੇੜ ਤੇ ਬਸ ਇਕੱਲਾ ਆਪਣਾ ਰਹਿ ਗਿਆ ਪੋਚਿਆਂ ਦਾ ਕੰਮ। ਚਲੋ ਜੀ, ਠੀਕ ਆ। ਲਓ ਜੀ, ਕੰਮ ਧੰਦੇ ਕਰਕੇ ਆਪਾਂ ਨਿਬੇੜ ਲਏ ਸਾਰੇ ਤੇ ਚਾਹ ਪਾਣੀ ਪੀ ਲਿਆ, ਨਿਬੇੜ ਲਿਆ ਕੰਮ ਧੰਦਾ ਹਨਾ। ਸੂਟ ਦੀ ਤਰਪਾਈ ਵੀ ਐਂ ਤਾਂ ਕਰਕੇ ਰੱਖ ਲਈ, ਰਹਿੰਦੀ ਸੀਗੀ। ਲਓ ਜੀ, ਹੁਣ ਆਪਾਂ ਬੱਚੇ ਦਾ ਸੂਟ ਹਾਂ ਕਰਦੇ ਹਾਂ ਰੈਡੀ। ਦੇਖੋ ਜੀ, ਇਹ ਵੈਸੇ ਮੈਨੂੰ ਤਾਂ ਪਤਾ ਨਹੀਂ ਕੁੜੀ ਆ ਕਿ ਮੁੰਡਾ ਹੈਗਾ, ਤੇ ਵੈਸੇ ਇੰਨਾ ਆਪਾਂ ਨੂੰ ਪਤਾ ਵੀ ਸਾਲ ਕੁ ਦਾ ਹੀ ਆ, ਤੇ ਪਰ ਆਪਾਂ ਦੋ ਸਾਲ ਤੱਕ ਦਾ ਬਣਾਤਾ। ਇਹ ਮੂਹਰਲੀ ਸਾਈਡ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਤੇ ਇਹ ਆਪਾਂ ਸਾਰਾ ਸੈੱਟ ਪਿੰਡ ਕਾਲੇ ਕੇ ਬਲੌਕ 'ਚ ਦਿਖਾਵਾਂਗੇ ਤੁਹਾਨੂੰ। ਇਹ ਆਪਾਂ ਕੈਪ ਹਜੇ ਸਿਲਾਈ ਕਰਨ ਵਾਲੇ ਰਹਿੰਦੀ, ਸਾਰਾ ਸੈੱਟ ਸਿਲਾਈ ਕਰਨਾ ਰਹਿੰਦਾ ਹੈਗਾ। ਤੇ ਚੌਵੀ ਤਰੀਕ ਦਾ ਆਪਣਾ ਕਰਾਰ ਆ, ਜਿਨ੍ਹਾਂ ਦਾ ਸੈੱਟ ਆ ਉਹਨਾਂ ਨੇ ਲੈ ਕੇ ਜਾਣਾ। ਅੱਜ ਆਪਾਂ ਸਾਰਾ ਡਨ ਕਰ ਦਾਂਗੇ। ਤੇ ਇਹ ਬਾਂਹ ਨੇ, ਤੇ ਇਹ ਬਾਂਹ ਵੀ ਆਪਾਂ ਕਰਤੀ ਰਿਆ ਤਿਆਰ, ਸਾਰਾ ਸੈੱਟ ਬਣਿਆ ਤਿਆਰ। ਤੁਸੀਂ ਪਿੰਡ ਕਾਲੇ ਕੇ ਬਲੌਗ 'ਚ ਦੇਖਿਓ। ਇਹ ਪਜਾਮੀ ਸਾਰੇ ਹਿੱਸੇ ਅੱਡੋ ਅੱਡੀ ਹੋ ਗਈ ਤੇ ਆਪਾਂ ਸਾਰੇ ਜੋੜ ਕੇ ਇਹਨਾਂ ਨੂੰ ਫਿਰ ਦਿਖਾਵਾਂਗੇ। ਤੁਹਾਨੂੰ ਵੀ ਇਸ ਤਰ੍ਹਾਂ ਦੀ ਜ਼ਰੂਰਤ ਹੋਵੇ, ਤੁਸੀਂ ਬਣਵਾ ਸਕਦੇ ਆ, ਵੱਡੇ ਬੱਚੇ ਦਾ, ਛੋਟੇ ਦਾ, ਕੋਟੀ, ਜਾਕਟ। ਦੇਖੋ ਜੀ, ਇਸ ਤਰ੍ਹਾਂ ਪਾਏ ਬੇਲਾਂ ਜਿਹੀਆਂ ਪਾਤੀਆਂ ਸੀ ਵਿੱਚ, ਇਹ ਬੇਲਾਂ ਪਾਤੀਆਂ ਸੀਗੀਆਂ ਪਜਾਮੀਆਂ ਦੇ ਥੱਲੇ ਨੀਚੇ ਤੇ ਬਾਂਹ ਤੇ ਮੂਹਰੇ। ਤੇ ਆ ਜਿਵੇਂ ਤੇ ਇਹ ਹਜੇ ਆਪਾਂ ਰਹਿੰਦਾ ਕਾਲਰ, ਕਾਲਰ ਬਣਾ ਕੇ ਰੈਡੀ ਕਰਨਾ ਹੈਗਾ। ਇਹਦਾ ਕਾਲਰ ਰਹਿ ਗਿਆ ਬਣਾਉਣ ਵਾਲਾ। ਬਹੁਤ ਸੋਹਣਾ ਬਣ ਕੇ ਸੈੱਟ ਫਿਰ ਤਿਆਰ ਹੁੰਦਾ ਇਸ ਤਰ੍ਹਾਂ, ਸਾਰੀ ਵੀ ਐ ਡਿਜ਼ਾਈਨ ਪਾਇਆ ਹੋਵੇ। ਤੇ ਕੈਪ ਆਪਾਂ ਇਸ ਤਰ੍ਹਾਂ ਬਣਾਤੀ। ਤੁਸੀਂ ਵੀ ਇਹਦੇ ਬੱਚੇ ਦੀ ਕੋਈ ਕੋਟੀ, ਕੋਈ ਜਾਕਟ ਵਗੈਰਾ ਕੁਛ ਬਣਵਾਉਣਾ ਹੋਇਆ, ਬਣਵਾ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵੀ ਸਿਲਾਈ ਕਰਕੇ ਸਾਰਾ ਤੁਹਾਨੂੰ ਸੈੱਟ ਦਿਖਾਵਾਂਗੇ। ਤੇ ਹੁਣ ਇੱਕ ਬਾਂਹ ਰਹਿ ਗਈ ਬਣਾਉਣ ਵਾਲੀ, ਦੂਜਾ ਤਾਂ ਆਪਾਂ ਸਾਰਾ ਤਿਆਰ ਕਰਤਾ, ਇਕੱਲਾ ਸਿਲਾਈ ਕਰਨਾ ਰਹਿ ਗਿਆ। ਤੇ ਇਹ ਬਾਂਹ ਰਹਿ ਗਈ। ਆਪਣਾ ਚੌਵੀ ਤਰੀਕ ਦਾ ਕਰਾਰ ਸੀਗਾ ਉਹਨਾਂ ਦਾ, ਇਹ ਬਾਹਰ ਆ ਉਹਨਾਂ ਦਾ ਬੱਚਾ, ਉਹਨਾਂ ਨੇ ਘੱਲਣਾ ਗਾ ਚੌਵੀ ਤਰੀਕ ਨੂੰ ਤੁਰਨਾ ਉਹਨਾਂ ਨੇ। ਇਹ ਆਪਾਂ ਬਾਂਹ ਅੱਜ ਤਿਆਰ ਕਰਕੇ ਤੇ ਸਿਲਾਈ ਕਰਕੇ ਸ਼ਾਮ ਤੱਕ ਰੈਡੀ ਕਰ ਦਾਂਗੇ ਸਾਰਾ। ਤੇ ਲਓ ਜੀ ਦੇਖੋ, ਇਹ ਆਪਾਂ ਬਾਂਹ ਤਿਆਰ ਕਰੀ ਜਾਂਦੇ ਹਾਂ। ਹਜੇ ਬਾਂਹ ਤਾਂ ਆਪਾਂ ਹੁਣੇ ਜੋਟੇ ਪਾਏ ਸੀ, ਹਜੇ ਬਾਂਹ ਦਾ ਬਾਰਡਰ ਹੀ ਰੈਡੀ ਹੁੰਦਾ ਵਾ। ਤੁਹਾਨੂੰ ਵੀ ਜ਼ਰੂਰਤ ਹੋਵੇ, ਤੁਸੀਂ ਵੀ ਆਪਦਾ ਆਰਡਰ ਬੁੱਕ ਕਰਵਾ ਸਕਦੇ, ਦੱਸ ਸਕਦੇ ਹੋ ਤੁਸੀਂ ਆਪਾਂ ਨੂੰ। ਇਹ ਜ਼ਿਆਦਾਤਰ ਵੀਡੀਓ ਆਪਣੀਆਂ ਪਿੰਡ ਕਾਲੇ ਕਲੇ ਬਲੌਗ 'ਤੇ ਆਉਂਦੀਆਂ ਹੁੰਦੀਆਂ ਹਨ। ਤੇ ਆਪਾਂ ਬਾਂਹ ਬਣਾ ਕੇ ਰੈਡੀ ਕਰਦੇ ਹਾਂ। ਤੇ ਇਹ ਆਪਾਂ ਲਾਸਟਿਕ ਪਾਵਾਂਗੇ ਵਿੱਚ, ਇਹ ਲਾਸਟਿਕ ਪਊਗੀ ਪਜਾਮੀ ਦੇ ਵਿੱਚ। ਤੇ ਆਪਾਂ ਮਿਣ ਕੇ ਦੇਖਾਂਗੇ ਕਿੰਨੀ ਚੌੜਾਈ ਹੋਊਗੀ, ਫਿਰ ਉਹ ਹਿਸਾਬ ਨਾਲ ਆਪਾਂ ਸਿਲਾਈ ਕਰਕੇ ਪਾਵਾਂਗੇ ਵਿੱਚ। ਲਓ ਜੀ, ਕੰਮ ਧੰਦੇ ਆਪਾਂ ਲੈ ਨਿਬੇੜ ਤੇ ਹੁਣ ਆਪਾਂ ਕਰਦੇ ਆ ਸੈੱਟ ਰੈਡੀ। ਤੇ ਚਲੋ ਜੀ, ਠੀਕ ਆ।